Kohli ਬਾਈ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਆਈ ਗਏ Dog Show ਤੇ?
ਹਾਂਜੀ ਹਾਂ ਬਾਈ ਜੀ, ਤੁਹਾਡੇ ਚੈਨਲ ਦਾ ਧੰਨਵਾਦ ਹੈ ਵੱਡਾ ਤਾਂ।
ਠੀਕ ਹੈ ਵੀਰੇ, ਆਪਣਾ ਵੀਰੇ ਚੈਨਲ ਆ, ਚਲੋ ਪ੍ਰਮਾਤਮਾ ਕਿਰਪਾ ਨਾਲ ਵਧੀਆ ਤੁਹਾਡਾ ਬੱਚੇ ਸੇਲ ਪਰਚੇਜ ਹੋਈ ਜਾ ਰਹੇ ਨੇ ਆਪਣੇ ਚੈਨਲ ਦੇ ਥਰੂ।
ਹਾਂਜੀ ਹਾਂ,
ਤਾਂ ਬਾਈ ਜੀ ਦੀ ਨਾ ਜਿਹੜੀ ਸਪੈਸ਼ਲਟੀ ਆ ਬਾਈ ਦਾ ਕਲਚਰ ਪੋਮ, ਠੀਕ ਹੈ, ਟੋਏ ਦੇ ਵਿੱਚ ਤੇ ਪਮੇਰੀਅਨ ਦੇ ਵਿੱਚ ਬਾਈ ਜੀ ਦੀ ਸਪੈਸ਼ਲਟੀ ਬਾਈ ਜੀ ਇਹਦੇ ਵਿੱਚ ਹੈਗੀ ਆ, ਤੇ ਆਲ ਬਰੀਡ ਦਾ ਵੀ ਬਾਈ ਦਾ ਕੰਮ ਹੈ।
ਹਾਂਜੀ ਹਾਂਜੀ ਵੀਰੇ।
ਤੇ ਬਾਕੀ ਬਾਈ ਜੀ ਨੇ ਇਸ ਟਾਈਮ ਬੱਚੇ ਲੈ ਕੇ ਆਏ ਸੀਗੇ, ਆਪਾਂ ਗੱਲ ਕਰਦੇ ਆ ਬਾਈ ਨਾਲ। ਵੀਰੇ ਆ ਮੇਲ ਹੈ ਫੀਮੇਲ ਹੈ ਭਾਜੀ, ਕੀ ਕੀ ਰੇਟ ਹੈ, ਕੀ ਕੀ ਪ੍ਰਾਈਸ ਹੈ ਜੀ?
ਇਹ ਭਾਜੀ ਇਹ ਬਲੈਕ ਫੀਮੇਲ ਆਪਣੇ ਕੋਲ ਮੇਲ ਵੀ ਹੈਗੇ ਆ।
ਠੀਕ ਹੈ ਜੀ,
ਇਹਦੇ ਵਿੱਚ ਆਪਣੇ ਕੋਲ ਤਿੰਨ ਮੇਲ ਆ ਜੀ, ਇੱਕ ਦੋ ਫੀਮੇਲ ਆ ਗਈਆਂ।
ਠੀਕ ਹੈ ਭਾਜੀ। ਤੇ ਬਾਕੀ ਬਾਈ ਜੀ ਪ੍ਰਾਈਸ ਦੱਸ ਦਿਓ ਇਹਨਾਂ ਦਾ।
ਪ੍ਰਾਈਸ ਵੀਰੇ 10,000 ਰੁਪਏ ਹੈਗਾ ਇੱਕ ਮੇਲ ਦਾ, ਤੇ ਫੀਮੇਲ ਦਾ ਹੈਗਾ 8,000 ਰੁਪਏ ਜੀ।
ਹਾਂਜੀ ਠੀਕ ਹੈ ਵੀਰੇ। ਤੇ ਬਾਕੀ ਬਾਈ ਜੀ ਆਪਣਾ ਆਲ ਬਰੀਡ ਦੇ ਵਿੱਚ ਹੀ ਕੰਮ ਹੈ ਨਾ, ਤੇ ਆਲ ਇੰਡੀਆ ਡਿਲੀਵਰੀ ਆ ਬਾਈ ਦੀ।
ਹਾਂਜੀ ਹਾਂ, ਆਲ ਬਰੀਡ ਦੇ ਵਿੱਚ ਕੰਮ ਆ ਵੀਰੇ ਸਾਰੇ ਵੀਰੇ। ਹਾਂਜੀ ਹਾਂਜੀ।
ਤੇ ਬਾਈ ਜੀ ਆਪਣਾ ਕੰਟੈਕਟ ਨੰਬਰ ਦੱਸ ਦਿਓ।
96465 31140।
ਠੀਕ ਹੈ ਵੀਰੇ, ਨੀਚੇ ਨਾ ਵੀਡੀਓ ਦੇ ਵਿੱਚ ਨੰਬਰ ਚੱਲਦਾ ਰਹੂਗਾ ਬਾਈ ਦਾ, ਤੇ ਬਾਈ ਦਾ ਆਲ ਬਰੀਡ ਦੇ ਵਿੱਚ ਕੰਮ ਹੈ। ਫਿਲਹਾਲ ਬਾਈ ਲਵੇ ਸਟਾਕ, ਠੀਕ ਹੈ, ਕਲਚਰ ਪੌਮ ਤੇ ਪਮੇਰੀਅਨ ਦੇ ਵਿੱਚ ਬੱਚੇ ਪਏ ਨੇਗੇ, ਠੀਕ ਹੈ, ਤੁਸੀਂ ਦੇਖ ਹੀ ਸਕਦੇ ਹੋ, ਬਾਈ ਨੂੰ ਕੰਟੈਕਟ ਕਰ ਸਕਦੇ ਹੋ। ਤੇ ਬਾਕੀ ਬਾਈ ਇੱਕ ਹੋਰ ਗੱਲ ਪੁੱਛਾਂ ਮੈਂ, ਆਪਣੇ ਚੈਨਲ ਤੋਂ ਜੇ ਕੋਈ ਆਉਂਦਾ ਬੰਦਾ ਸਬਸਕ੍ਰਾਈਬਰ ਫੋਲੋਵਰ ਆਉਂਦਾ ਆ ਤਾਂ ਉਹਦਾ ਕੁਝ ਮਾਣ ਆਦਰ ਹੋ ਜਾਊਗਾ?
ਹਾਂਜੀ ਹਾਂਜੀ ਵੀਰੇ, ਲੈਸ ਕਰਾਂਗੇ।
ਠੀਕ ਹੈ, ਓਕੇ ਵੀਰੇ।
ਓਕੇ ਜੀ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਹੈ?
ਵਧੀਆ ਬਾਈ, ਵਧੀਆ ਜੀ, ਵਧੀਆ।
ਹੋਰ ਆਈ ਗਏ Dog Show ਤੇ?
ਹਾਂਜੀ ਹਾਂਜੀ।
ਵੀਰੇ ਆਪਣੀ ਲੋਕੇਸ਼ਨ ਬਰਨਾਲਾ ਹੀ ਪੈ ਜਾਂਦੀ ਨਾ?
ਆਪਣੀ ਲੋਕੇਸ਼ਨ ਬਰਨਾਲਾ, ਪਿੰਡ ਦਾਨਗੜ੍ਹ ਜੀ।
ਠੀਕ ਹੈ ਵੀਰੇ। ਬਾਈ ਜੀ ਨਾ ਜਰਮਨ ਤੇ ਕਲਚਰ ਪੋਮ ਪੱਗ, ਦੇਖੋ ਪੱਗ ਦਾ ਬੱਚਾ ਹੈ, ਬਾਈ ਨੇ ਨਾ ਥੋੜਾ ਜਿਹਾ ਕਵਰ ਕੀਤਾ ਹੋਇਆ, ਬਲੈਕ ਕਲਰ ਦੇ ਵਿੱਚ ਹੈ, ਠੀਕ ਹੈ ਨਾ। ਤੇ ਬਾਕੀ ਨੀਚੇ ਬੱਚੇ ਵੀ ਪਏ ਨੇ, ਪਮੇਰੀਅਨ ਦੇ ਵੀ ਪਏ ਨੇ। ਗੋਲਡਨ ਰਿਟਰੀਵਰ ਦਾ ਵੀਰੇ ਕੀ ਹੈ ਇਹ, ਫੀਮੇਲ ਹੈ ਕਿ ਮੇਲ ਹੈ? ਫੀਮੇਲ ਹੈ। ਤੇ ਜਰਮਨ ਦਾ ਬਾਈ ਇਹ ਵੀ ਫੀਮੇਲ ਹੈ।
ਫੀਮੇਲ ਜੀ।
ਤੇ ਬਾਈ ਜੀ ਕਿਹੜੇ ਕੋਡ ਦੇ ਵਿੱਚ ਹੈ ਇਹ?
ਇਹ ਲੌਂਗ ਕੋਟ ਚ ਹੈ ਜੀ।
ਲੌਂਗ ਕੋਟ ਦੇ ਵਿੱਚ। ਬਾਈ ਜੀ ਕੀ ਡਿਮਾਂਡ ਕਰਦੇ ਹੋ, ਕਿੰਨੀ ਏਜ ਹੈ ਬੱਚੇ ਦੀ?
ਇਹਦੀ 45 ਦਿਨਾਂ ਦੀ ਏਜ ਹੈ ਜੀ, 11,000 ਪ੍ਰਾਈਜ਼ ਹੈ ਜੀ ਇਹਦਾ।
11,000 ਰੁਪਏ। ਤੁਸੀਂ ਬੱਚਾ ਦੇਖ ਹੀ ਸਕਦੇ ਹੋ, ਬੱਚਾ ਬਹੁਤ ਵਧੀਆ ਸੋਹਣਾ ਹੈ।
ਹਾਂਜੀ।
ਤੇ ਬਾਈ ਜੀ ਆਹ ਕਲਚਰ ਪਾਉਂਦੇ ਬੱਚੇ ਤੇ ਵਾਈਟ ਦਾ ਬੱਚੇ ਦਾ ਕੀ ਪ੍ਰਾਈਸ ਹੈ?
ਇਹ 4500 ਮੇਲ ਦਾ ਜੀ, ਤੇ ਇਹ 8000 ਦਾ ਮੇਲ ਹੈ ਜੀ, ਪੱਗ ਦਾ ਮੇਲ ਜੀ।
ਹਾਂਜੀ, ਪੱਗ ਮੇਲ ਹੈ, ਠੀਕ ਹੈ, 8000 ਰੁਪਏ ਦਾ, ਠੀਕ ਹੈ ਨਾ।
ਹਾਂਜੀ
ਬੱਚੇ ਬਹੁਤ ਚਲੋ ਠੰਡਾ ਮੌਸਮ ਹੋਣ ਕਰਕੇ ਨਾ ਕਾਫੀ ਬੱਚੇ ਉਹ ਕਰ ਰਹੇ ਨੇਗੇ।
ਹਾਂਜੀ।
ਤੇ ਆਪਾਂ ਨੀਚੇ ਕਰ ਰਹੀ ਦੀ। ਬਾਕੀ ਵੀਰੇ ਆਪਣਾ ਆਲ ਇੰਡੀਆ ਡਿਲੀਵਰੀ ਹੈ?
ਅੱਛਾ, ਔਨ ਡਿਲੀਵਰੀ ਹੈ ਬਈ।
ਠੀਕ ਹੈ। ਤੇ ਬਾਕੀ ਬਾਈ ਜੀ
ਹਾਂ, ਜੇ ਕਹਿੰਦੇ ਮੀਟਿੰਗ ਮੂਟਿੰਗ ਕਰਾਉਣੀ, ਉਹ ਸਾਰੇ ਸਟਾਫ ਨੇ ਬਈ ਆਪਣੇ ਕੋਲ, ਸਾਰੇ ਨੇ ਬਈ ਆ।
ਸਟੱਡ ਵੀਰੇ ਆਪਣੇ ਕਿਹੜੇ ਕਿਹੜੇ ਸਟੱਡ ਨੇਗੇ? ਸਾਰੀ ਆਲ ਬਰੀਡ ਦੇ ਸਟੱਡ ਨੇਗੇ, ਠੀਕ ਹੈ ਨਾ।
ਹਾਂ ਬਈ, ਹਾਂ ਹਾਂ।
ਬਾਈ ਜੀ ਦਾ ਸਟੱਡ ਸਰਵਿਸ ਦਾ ਕੰਮ ਵੀ ਹੈ, ਠੀਕ ਹੈ ਨਾ। ਬਾਈ ਜੀ ਦੀ ਲੋਕੇਸ਼ਨ ਬਾਈ ਜੀ ਬਰਨਾਲਾ ਦਾਨਗੜ੍ਹ।
ਬਰਨਾਲਾ ਬਈ, ਪਿੰਡ ਦਾਨਗੜ੍ਹ।
ਤੇ ਮੋਬਾਈਲ ਨੰਬਰ ਬੋਲ ਦਿਓ ਵੀਰੇ ਆਪਣਾ।
ਹਾਂਜੀ। 6292 ਬਾਈ 71470 ਬਾਈ।
ਠੀਕ ਹੈ, ਨੀਚੇ ਨਾ ਵੀਡੀਓ ਦੇ ਬਾਈ ਦੇ ਵਿੱਚ ਨੰਬਰ ਚੱਲਦਾ ਰਹੂਗਾ। ਬਾਈ ਦਾ ਆਲ ਬਰੀਡ ਦੇ ਵਿੱਚ ਕੰਮ ਹੈ ਤੇ ਆਲ ਹੀ ਸਟੱਡ ਸਰਵਿਸ ਹੈ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਫਿਲਹਾਲ ਬਾਈ ਜੀ ਲਵੇ ਪਮੇਰੀਅਨ ਕਲਚਰ ਪੱਗ ਤੇ ਗੋਲਡਨ ਰਿਟਰੀਵਰ ਜਰਮਨ ਤੇ ਚੌ ਚੌ ਦੇ ਬੱਚੇ ਵੀ ਪਏ ਨੇਗੇ। ਬਾਕੀ ਬਾਈ ਜੀ ਆ ਲੈਬਰੇ ਬੱਚੇ ਆ,
ਹਾਂਜੀ ਹਾਂਜੀ।
ਇਹ ਲੈਬਰੇ ਦੇ ਬੱਚੇ ਪਏ ਨੇ ਭਾਜੀ, ਠੀਕ ਹੈ ਨਾ। ਠੰਡਾ ਮੌਸਮ ਹੋਣ ਕਰਕੇ ਬਾਈ ਨੇ ਕਵਰ ਕਰ ਰੱਖੇ ਨੇਗੇ, ਠੀਕ ਹੈ ਨਾ ਭਾਜੀ। ਮੇਲ ਫੀਮੇਲ ਭਾਜੀ ਕੀ ਪ੍ਰਾਈਸ ਹੈ, ਕੀ ਕੀ ਰੇਟ ਦੇ ਵੀਰੇ?
ਬਲੈਕ ਮੇਲ ਆ ਜੀ, ਗੋਲਡਨ ਫੀਮੇਲ ਆ। ਮੇਲ ਵੀਰੇ 8000 ਦਾ, ਫੀਮੇਲ 3500 ਦਾ।
ਠੀਕ ਹੈ ਵੀਰੇ। ਤੇ ਬਾਕੀ ਬਾਈ ਦਾ ਨੰਬਰ ਦੱਸ ਦਿੱਤਾ, ਬਾਈ ਜੀ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਓਕੇ ਵੀਰੇ।
Okay, thank you by.
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ, ਠੀਕ ਠਾਕ ਵੀਰ ਜੀ, ਵਧੀਆ ਜੀ।
ਆਈ ਕੇ Dog Show ਤੇ?
ਹਾਂਜੀ ਹਾਂਜੀ, ਆ ਗਏ ਜੀ।
ਦੇਖੋ ਭਾਜੀ, ਕਲਚਰ ਦੇ ਬੱਚੇ ਨੇ ਭਾਜੀ ਲਵੇ, ਸਿਰਜੂ ਦੇ ਬੱਚੇ ਨੇਗੇ ਤੇ ਨੀਚੇ ਵੀ ਤੁਸੀਂ ਦੇਖ ਸਕਦੇ ਹੋ ਕਲਚਰ ਦੇ ਪਮੇਰੀਅਨ ਦੇ ਬੱਚੇ ਨੇਗੇ ਤੇ ਉਹ ਡੈਸ਼ ਆਨ ਦੀ ਫੀਮੇਲ ਹੈ।
ਪਪੇਰੀਅਨ ਬੱਚੇ ਨੇ ਜੀ। ਹਾਂਜੀ, ਡੈਸ਼ਨ ਫੀਮੇਲ ਹੈ ਜੀ। ਹਾਂਜੀ, ਡੈਸ਼ਨ ਫੀਮੇਲ ਹੈ, ਇੱਕ ਪਪੇਰੀਅਨ ਮੇਲ ਹੈ ਜੀ।
ਠੀਕ ਹੈ, ਆਪਾਂ ਬੱਚੇ ਸੁੱਤੇ ਪਏ ਨੇ, ਮੈਂ ਡਿਸਟਰਬ ਕਾਹਤੋਂ ਕਰਨੇ ਜਿਹੜੇ ਬੱਚੇ ਐਕਟਿਵ ਕਰ ਹੈਗੇ ਨੇ।
ਹਾਂਜੀ, ਠੰਡ ਦਾ ਕਰਕੇ ਨਾ ਥੋੜੀ ਠੰਡ ਮੰਨਦੇ ਨੇ ਬੱਚੇ।
ਹਾਂਜੀ ਹਾਂਜੀ ਹਾਂਜੀ। ਤੇ ਬਾਈ ਜੀ ਆਪਣਾ ਆਲ ਬਰੀਡ ਦੇ ਵਿੱਚ ਕੰਮ ਹੈ ਜੀ?
ਹਾਂਜੀ, ਆਲ ਬਰੀਡ ਦੇ ਵਿੱਚ।
ਆਲ ਬਰੀਡ ਦੇ ਵਿੱਚ ਬਾਈ ਦਾ ਕੰਮ ਹੈ। ਤੇ ਬਾਈ ਜੀ ਦੇ ਫਿਲਹਾਲ ਕਲਚਰ ਤੇ ਸਿਰਜੂ ਦੇ ਬੱਚੇ ਸੀਗੇ।
ਹਾਂਜੀ, ਸ਼ਿਟ ਜੂ। ਹਾਂਜੀ
ਭਾਜੀ, ਇਹਦੇ ਵਿੱਚ ਮੇਲ ਫੀਮੇਲ ਕੀ ਹੈ ਤੇ ਪ੍ਰਾਈਸ ਦੱਸ ਦਿਓ।
ਵੀਰ ਜੀ, ਇਹ ਸ਼ਿਟ ਜੂ ਫੀਮੇਲ ਹੈਗੀ, ਪ੍ਰੋਪਰ ਮਾਰਕਿੰਗ ਹੈ ਬੱਚੇ ਦੀ, ਦੋਨੋਂ ਐਨਕ ਬਣਦੀ ਹੈ ਦੇਖੋ ਫੇਸ ਦੇ ਉੱਤੇ।
ਠੀਕ ਹੈ ਜੀ। ਹਾਂ, ਗੂਗਲ ਆਈਜ਼ ਹੈ ਜੀ, ਘੁਮਾ ਕੇ ਦਿਖਾ ਦਿਓ, ਘੁਮਾ ਕੇ ਦਿਖਾ ਦਿਓ ਬੱਚਾ।
ਹਾਂਜੀ ਹਾਂਜੀ ਹਾਂਜੀ।
ਗੂਗਲ ਆਈਜ਼ ਦੇ ਵਿੱਚ ਬੱਚਾ ਹੈ, ਫੁੱਲ ਵਧੀਆ ਮਾਰਕਿੰਗ ਦੇ ਵਿੱਚ ਬੱਚਾ। ਭਾਜੀ ਕੀ ਏਜ ਹੈ ਇਹਦੀ?
ਏਜ ਇਹਦਾ 55 ਦਿਨਾਂ ਦੀ ਵੀਰੇ ਫੀਮੇਲ ਆ।
55 ਦਿਨ ਦੀ। ਪ੍ਰਾਈਸ ਭਾਜੀ?
ਪ੍ਰਾਈਸ ਇਹਦਾ 8500 ਰੁਪਏ ਵੀਰੇ।
8500 ਰੁਪਏ।
ਹਾਂਜੀ, ਇਹ ਕਲਚਰ ਫਾਰਮ ਮੇਲ ਹੈ ਜੀ, ਇਹ 6500 ਰੁਪਏ ਦਾ ਹੈਗਾ।
ਤੇ ਭਾਜੀ ਆਹ ਕਲਚਰ ਦੇ ਵਿੱਚ ਬੱਚਾ ਜੀ? ਠੀਕ ਹੈ ਜੀ, 6500 ਰੁਪਏ ਦਾ। ਸਨੋ ਵਾਈਟ ਦੇ ਵਿੱਚ ਆਪਾਂ ਕਹਿ ਦਈਏ ਵੀ ਸਨੋ ਵਾਈਟ ਦਾ ਹਲਕਾ ਜਿਹਾ ਬਰਾਊਨ ਦੇ ਵਿੱਚ ਹੈਗਾ ਆ।
ਹਾਂਜੀ ਹਾਂਜੀ।
ਤੇ ਭਾਜੀ ਪਮੇਰੀਅਨ ਦਾ ਰੇਟ ਭਾਜੀ?
ਪਪੇਰੀਅਨ 4500 ਰੁਪਏ ਮੇਲ ਹੈ ਵੀਰੇ।
ਮੇਲ।
ਹਾਂਜੀ, ਫੀਮੇਲ ਹੈਗੇ 3500 ਰੁਪਏ ਵੀਰੇ।
ਫੀਮੇਲ ਭਾਜੀ? 3500 ਰੁਪਏ।
ਹਾਂਜੀ
ਤੇ ਬਾਈ ਜੀ ਆਪਣਾ ਆਲ ਇੰਡੀਆ ਡਿਲੀਵਰੀ ਹੈ।
ਜੀ ਹਾਂਜੀ
ਤੇ ਬਾਕੀ ਬਾਈ ਜੀ ਆਪਣਾ ਕੰਟੈਕਟ ਨੰਬਰ ਦੱਸ ਦਈਓ ਤੇ ਦੂਜੇ ਨੰਬਰ ਤੇ ਲੋਕੇਸ਼ਨ ਦੱਸ ਦਿਓ।
ਹਾਂਜੀ ਵੀਰੇ। ਹਾਂਜੀ, ਸ਼ਾਪ ਆਪਣੀ ਵੀਰੇ ਮਾਨਸਾ ਕੀ KS fish aquarium ਦੇ ਨਾਮ ਤੇ, ਤੇ ਕੰਟੈਕਟ ਨੰਬਰ ਆਪਣਾ ਹੈਗਾ ਵੀਰੇ 98723 37158।
ਹਾਂਜੀ, ਠੀਕ ਹੈ ਜੀ, ਠੀਕ ਹੈ। ਨੀਚੇ ਨਾ ਬਾਈ ਦਾ ਵੀਡੀਓ ਦੇ ਵਿੱਚ ਨੰਬਰ ਚੱਲਦਾ ਰਹੂਗਾ। ਬਾਈ ਦੀ ਆਲ ਇੰਡੀਆ ਡਿਲੀਵਰੀ ਹੈ ਤੇ ਆਲ ਹੀ ਬਰੀਡ ਦੇ ਵਿੱਚ ਕੰਮ ਹੈ।
ਹਾਂਜੀ
ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ।
ਹਾਂਜੀ ਵੀਰੇ।
ਬਾਕੀ ਬਾਈ ਜੀ ਆਪਣਾ ਕੋਈ?
ਬਾਕੀ ਵੀਰੇ ਆਪਣਾ ਫਿਸ਼ ਦਾ ਕੰਮ ਹੈਗਾ, ਫਿਸ਼ ਐਕੁਆਰੀਅਮ ਬਣਾਉਣੇ ਆਪਾਂ, ਜਿੱਦਾਂ ਵੀ ਡਿਮਾਂਡ ਹੋਵੇ ਅਗਲੇ ਦੀ ਆਪਾਂ ਹੋਮਮੇਡ ਹੈਂਡਮੇਡ ਵੀ ਬਣਾ ਦਿੰਦੇ ਹੈਗੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਭਾਜੀ।
ਬਾਕੀ ਇੰਪੋਰਟਡ ਟੈਂਕ ਵੀ ਹੁੰਦੇ ਆਪਣੇ ਕੋਲ।
ਬਾਈ ਫਿਸ਼ ਦੇ ਵਿੱਚ ਵੀ ਬਾਈ ਦਾ ਕੰਮ ਹੈ, ਠੀਕ ਹੈ ਨਾ।
ਫਿਸ਼ ਦੀ ਹਰੇਕ ਵੈਰਾਈਟੀ ਮਿਲਦੀ ਹੈ। ਹਾਂਜੀ ਹਾਂਜੀ
ਤੇ ਆਪਣੀ ਪੈਟ ਸ਼ਾਪ ਹੈ ਇੱਥੇ ਮਾਨਸਾ?
ਹਾਂਜੀ, ਮਾਨਸਾ ਪੈਟ ਸ਼ਾਪ ਹੈ ਵੀਰੇ ਆਪਣੀ, KS fish aquarium ਦੇ ਨਾਮ ਤੇ।
ਠੀਕ ਹੈ ਜੀ,
YouTube ਤੇ ਵੀ ਚੈਨਲ ਹੈਗਾ ਆਪਣਾ, ਬਾਕੀ Instagram ਤੇ ਵੀਰੇ ਆਪਣਾ ਕੁਲਵਿੰਦਰ ਸਿੰਘ 6485 ਦੇ ਨਾਮ ਤੇ ਆਈਡੀ ਹੈਗੀ, ਉਹਤੇ ਤੁਸੀਂ ਚੈੱਕ ਕਰ ਸਕਦੇ ਹੋਗੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਬਾਈ ਜੀ।
ਹਾਂਜੀ,
ਬਾਈ ਜੀ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ, ਬਾਈ ਦਾ ਵੀਡੀਓ ਦੇ ਨੰਬਰ ਚੱਲਦਾ ਰਹੂਗਾ। ਓਕੇ ਭਾਈ, thank you ਜੀ।
ਓਕੇ ਵੀਰ ਜੀ, thank you.
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਵਧੀਆ ਠੀਕ ਠਾਕ।
ਹੋਰ ਰਾਹਿਲ ਬਾਈ ਜੀ ਆਈ ਗਏ Dog Show ਤੇ?
ਹਾਂਜੀ ਹਾਂ, ਆਉਣਾ ਹੀ ਸੀ ਜੀ।
ਦੇਖੋ ਬਾਈ ਜੀ ਨਾ ਮੇਰੇ ਸਬਸਕ੍ਰਾਈਬਰ ਨਾ ਬਹੁਤ ਵੀਡੀਓ ਦੇ ਵਿੱਚ ਕਮੈਂਟ ਆ ਰਹੇ ਸੀਗੇ ਵੀ ਅਲੱਗ-ਅਲੱਗ ਐਗਜ਼ੋਟਿਕ ਚੀਜ਼ਾਂ ਦੀ ਵੀ ਨਾ ਵੀਡੀਓ ਪਾਈ ਜਾਵੇ। ਦੇਖੋ ਬਾਈ ਜੀ ਕੈਟਸ ਨੇਗੀਆਂ ਤੇ ਤੁਸੀਂ ਦੇਖ ਹੀ ਸਕਦੇ ਹੋ। ਤੇ ਨਾ ਡੋਲੀ ਫੇਸ ਦੇ ਵਿੱਚ ਹੀ ਨੇ ਨਾ ਭਾਜੀ ਇਹ, ਠੀਕ ਹੈ।
ਹਾਂਜੀ ਹਾਂ, ਇਹ ਪੰਜ, ਹਾਂਜੀ, ਪਰਸ਼ੀਅਨ ਕੈਟ ਹੈ ਜੀ।
ਪਰਸ਼ੀਅਨ ਹੈ ਨਾ, ਪਰਸ਼ੀਅਨ ਕੈਟ ਨੇਗੀਆਂ। ਇੱਕ ਤਾਂ ਡੋਲੀ ਫੇਸ ਦੇ ਵਿੱਚ, ਫੁੱਲ ਡੋਲੀ ਫੇਸ ਦੇ ਵਿੱਚ ਹੈ, ਇੱਕ ਬਰਾਊਨ ਕਲਰ ਦੇ ਵਿੱਚ। ਭਾਜੀ ਮੇਲ ਫੀਮੇਲ ਕੀ?
ਇਹ ਮੇਲ ਹੈ ਜੀ ਆਪਣਾ, ਵਾਈਟ ਔਡ ਆਈਜ਼ ਹੈ ਇਹ।
ਠੀਕ ਹੈ ਜੀ, ਠੀਕ ਹੈ ਜੀ।
ਆਈਜ਼ ਚੈੱਕ ਕਰੋ ਇਹਦੀਆਂ। ਠੀਕ ਹੈ ਜੀ।
ਤੇ ਫੀਮੇਲ ਹੈ, ਠੀਕ ਹੈ ਜੀ।
ਤੇ ਇਹ ਆਪਣੀ ਫੀਮੇਲ ਹੈ, ਬਰਾਊਨ ਆਈਜ਼ ਦੇ ਵਿੱਚ।
ਭਾਜੀ ਇਹਦੀ ਏਜ ਦੱਸ ਦਿਓ ਤੇ ਪ੍ਰਾਈਸ ਦੱਸ ਦਿਓ।
ਇਹ ਹੈਗਾ ਜੀ ਆਪਣਾ 2.5 ਮਹੀਨਿਆਂ ਦਾ ਬੱਚਾ ਹੈ।
ਠੀਕ ਹੈ ਜੀ,
ਇਹ ਆਪਣਾ ਹੈਗਾ 50 ਡੇਜ਼ ਦਾ।
ਠੀਕ ਹੈ ਭਾਜੀ।
ਹਾਂਜੀ
ਤੇ ਆਪਣਾ ਕੈਟ ਦੇ ਵਿੱਚ ਹੀ ਕੰਮ ਹੈ ਓਨਲੀ?
ਹਾਂਜੀ, ਓਨਲੀ ਕੈਟਸ ਦੇ ਵਿੱਚ ਕੰਮ ਆ ਆਪਾਂ। ਕੈਟ 'ਚ ਕੋਈ ਹੋਰ ਕਲਰ ਚਾਹੀਦਾ ਹੋਵੇ, ਔਨ ਡਿਮਾਂਡ ਵੀ ਮਿਲ ਜਾਂਦਾ, ਕੁਆਲਿਟੀ ਜੈਸੀ ਵੀ ਚਾਹੀਦੀ ਹੋਵੇ।
ਤੇ ਠੀਕ ਹੈ ਭਾਜੀ।
ਹਾਂਜੀ।
ਤੇ ਬਾਈ ਜੀ ਆਪਣਾ ਲੋਕੇਸ਼ਨ ਦੱਸ ਦਿਓ, ਲੋਕੇਸ਼ਨ ਆਪਣੀ ਕੀ ਹੈ?
ਲੋਕੇਸ਼ਨ ਮੇਰੀ ਮਲੇਰਕੋਟਲਾ ਜੀ, ਵੈਸੇ ਆਪਣਾ ਇੰਸਟਾਗ੍ਰਾਮ ਤੇ ਪੇਜ ਹੈ ਮਲੇਰਕੋਟਲਾ ਕੈਟ ਫਾਰਮ।
ਹਾਂਜੀ, ਠੀਕ ਹੈ ਬਾਈ ਜੀ। ਤੇ ਬਾਕੀ ਬਾਈ ਜੀ ਆਪਣੇ ਲਵੇ ਆਲ ਇੰਡੀਆ ਡਿਲੀਵਰੀ ਕਰ ਦਿੰਦੇ ਹੋ?
ਠੀਕ ਹੈ ਜੀ। ਹਾਂਜੀ, ਡਿਲੀਵਰੀ ਹੋ ਜੂਗੀ ਜਿੱਥੇ ਕਹੇ ਬੰਦਾ, ਹੋ ਜੂਗੀ।
ਹੋ ਜੂਗੀ। ਤੇ ਪ੍ਰਾਈਸ ਦੱਸ ਦਿਓ ਭਾਜੀ, ਕਿੱਥੇ ਤੱਕ ਪ੍ਰਾਈਸ ਦੇ ਬੱਚੇ ਮਿਲ ਜਾਂਦੇ ਤੁਹਾਡੇ ਲਵੇ?
ਪ੍ਰਾਈਸ ਵੇਰੀ ਕਰਦੇ ਨੇ ਜੀ, ਜਿਸ ਤਰ੍ਹਾਂ ਦੀ ਕੁਆਲਿਟੀ ਹੁੰਦੀ ਆ।
ਹਾਂਜੀ ਹਾਂਜੀ,
ਆਪਣਾ 10,000 ਤੋਂ ਲੈ ਕੇ 50,000 ਤੱਕ ਬੱਚੇ ਜਾਂਦੇ ਆ ਕੁਆਲਿਟੀ ਦੇ ਅਕੋਰਡਿੰਗ।
ਠੀਕ ਹੈ। ਫਿਲਹਾਲ ਮੈਂ ਜਿਹੜੇ ਬੱਚੇ ਹੁਣ ਤੁਹਾਡੇ ਲਵੇ ਨੇਗੇ, ਮੈਂ ਉਹਨਾਂ ਦਾ ਪ੍ਰਾਈਸ ਪੁੱਛਾਂ ਤਾਂ ਭਾਜੀ ਮੇਲ ਫੀਮੇਲ ਦਾ ਪ੍ਰਾਈਸ ਦੱਸ ਦਿਓ।
ਹਾਂਜੀ, ਇਹ ਮੇਲ ਦਾ ਪ੍ਰਾਈਸ ਹੋਣਾ ਜੀ, ਇਹ 15,000 ਦਾ ਹੋਣਾ ਇਸ ਕੁਆਲਿਟੀ ਦਾ ਬੱਚਾ।
ਠੀਕ ਹੈ ਭਾਜੀ, ਇਸ ਕੁਆਲਿਟੀ ਦਾ ਬੱਚਾ।
ਹਾਂਜੀ, ਤੇ ਇਹ ਆਪਣੀ ਫੀਮੇਲ ਹੈ, ਇਹ 10,000।
ਠੀਕ ਹੈ, ਤੇ 10,000 ਰੁਪਏ ਦੀ, ਤੇ ਆਲ ਕਲਰ ਦੇ ਵਿੱਚ ਹੀ ਬੱਚੇ ਮਿਲ ਜਾਂਦੇ ਨੇ।
ਹਾਂਜੀ। ਹਾਂਜੀ, ਕਲਰ ਔਨ ਡਿਮਾਂਡ ਵੀ ਮੰਗਵਾ ਦਿੰਦੇ ਹਾਂ ਆਪਾਂ।
ਠੀਕ ਹੈ ਭਾਜੀ। ਤੇ ਬਾਕੀ ਬਾਈ ਜੀ ਆਪਣਾ ਕੰਟੈਕਟ ਨੰਬਰ ਦੱਸ ਦਿਓ।
ਕੰਟੈਕਟ ਨੰਬਰ ਹੈਗਾ ਜੀ ਮੇਰਾ 9056784746।
ਠੀਕ ਹੈ ਬਾਈ ਜੀ।
ਹਾਂਜੀ,
ਬਾਈ ਜੀ ਨਾ ਵੀਡੀਓ ਦੇ ਵਿੱਚ ਨੰਬਰ ਚੱਲਦਾ ਰਹੂਗਾ। ਬਾਈ ਦਾ ਓਨਲੀ ਕੈਟ ਦੇ ਵਿੱਚ ਕੰਮ ਹੈ, ਤਾਂ ਬਾਈ ਜੀ ਆਲ ਕੈਟ ਦੇ ਵਿੱਚ ਆਲ ਕਲਰ ਦੇ ਵਿੱਚ ਅਵੇਲੇਬਲ ਹੋ ਜਾਂਦੇ ਨੇ ਬੱਚੇ। ਠੀਕ ਹੈ ਨਾ? ਓਕੇ ਭਾਜੀ, thank you.
Okay ਜੀ, thank you sir.
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਹੈ?
ਵਧੀਆ ਵਧੀਆ ਵੀਰੇ, ਤੁਸੀਂ ਦੱਸੋ?
ਹੋਰ ਆਈ ਗਏ Dog Show ਤੇ?
ਹਾਂਜੀ ਹਾਂਜੀ।
ਵੀਰੇ ਕੀ ਲੋਕੇਸ਼ਨ ਪੈ ਜਾਂਦੀ ਆਪਣੀ?
ਆਪਣੇ ਬਾਈ ਸੁਨਾਮ ਆ।
ਸੁਨਾਮ। ਬਾਈ ਜੀ ਲਵੇ ਨਾ ਬੀਗਲ ਦੇ ਬੱਚੇ ਸੀਗੇ, ਮੇਰੇ ਸਰਕਾਰੀ ਕਹਿੰਦੇ ਸੀ ਬੀਗਲ ਦੇ ਬੱਚੇ ਦਿਖਾਏ ਜਾਣ, ਤਾਂ ਉਵੇਂ ਹੀ ਆਪਾਂ ਲੈਬਰੇ ਦੇ ਬੱਚਾ ਵੀ ਅਵੇਲੇਬਲ।
ਬੀਗਲ।
ਬਾਕੀ ਗੱਲ ਕਰਦੇ ਆ ਬਾਈ ਜੀ, ਮੇਲ ਆ ਫੀਮੇਲ ਆ ਭਾਜੀ?
ਇਹ ਫੀਮੇਲ ਨੇ ਵੀਰੇ, ਤਿੰਨੇ ਫੀਮੇਲ ਨੇ।
ਫੀਮੇਲ ਆਣੇ ਗਿਆ।
ਹਾਂ, ਆਪਣੇ
ਠੀਕ ਹੈ। ਤੇ ਲੈਬਰੇ ਦੇ ਭਾਜੀ?
ਹਾਈ ਲੈਵਲ।
ਇਹ ਵੀ ਫੀਮੇਲ ਹੈ।
ਹਾਂ ਹਾਂ।
ਤੇ ਭਾਜੀ ਕੀ ਪ੍ਰਾਈਸ ਹੈ ਤੇ ਕੀ ਏਜ ਹੈ?
ਪ੍ਰਾਈਸ ਵੀਰੇ ਇਹਦਾ 3500 ਫੀਮੇਲਾਂ ਦਾ ਪ੍ਰਾਈਸ ਹੈ, ਤਿੰਨਾਂ ਦਾ 3500 3500।
ਕਿਹੜਾ?
ਹਾਂ, ਇਹਦਾ ਹੀ 3500 ਜੀ।
3500 ਲੈਬਰੇ ਦੇ। ਤੇ ਬੀਗਲ ਦੇ ਭਾਜੀ? 3500 ਰੁਪਈਆ।
ਹਾਂਜੀ।
ਤੁਸੀਂ ਦੇਖ ਹੀ ਸਕਦੇ ਹੋ ਬੱਚੇ ਭਾਜੀ, ਘੁਮਾ ਕੇ ਦਿਖਾ ਦਿਓ ਬਾਈ ਜੀ ਬੱਚੇ। ਮੇਲ ਦਾ ਕੀ ਪ੍ਰਾਈਸ ਹੁੰਦਾ ਵੀਰੇ
ਮੇਲ ਦਾ ਵੀਰੇ 6000, ਲੈਬਰੇ ਦਾ ਕੁਆਲਿਟੀ ਹਿਸਾਬ ਨਾਲ, ਜਿਹੀ ਕੁਆਲਿਟੀ ਲੈ ਕੇ ਆਪਾਂ।
ਲੈਬਰੇ ਦਾ? ਠੀਕ ਹੈ। ਤੇ ਬੀਗਲ ਦੇ 6000 ਰੁਪਈਆ।
ਹਾਂ ਹਾਂ।
ਠੀਕ ਹੈ ਨਾ? ਤੇ ਬਾਕੀ ਬਾਈ ਜੀ ਕਿਹੜੀ ਕਿਹੜੀ ਬਰੀਡ ਦੇ ਵਿੱਚ ਕੰਮ ਹੈ ਆਪਣਾ?
ਬਰੀਡ ਸਾਰੇ ਬਰੀਡ ਨੇ ਵੀਰੇ, ਆਲ ਬਰੀਡ, ਜਿਹੜੇ ਮਰਜ਼ੀ ਬਰੀਡ ਦਾ ਪੂਰਾ ਲੈਣਾ ਵਾ, ਜਾਇਜ਼ ਰੇਟ ਹੁੰਦਾ ਆਪਣਾ, ਕੋਈ ਬਾਹਲਾ ਨਹੀਂ।
ਆਲ ਬਰੀਡ ਦੇ ਵਿੱਚ। ਤੇ ਆਲ, ਠੀਕ ਆ, ਆਲ ਇੰਡੀਆ ਡਿਲੀਵਰੀ ਹੈ ਬਾਈ ਜੀ ਆਪਣੀ?
ਹਾਂ ਹਾਂ, ਹੋ ਜਾਂਦੇ।
ਆਲ ਇੰਡੀਆ ਡਿਲੀਵਰੀ ਆ ਬਾਈ ਦੀ। ਠੀਕ ਹੈ ਨਾ? ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਈ ਜੀ ਆਪਣਾ ਨੰਬਰ ਦੱਸ ਦਿਓ।
95175 ਵੀਰੇ, 84465।
ਹਾਂਜੀ, ਠੀਕ ਹੈ। ਨੀਚੇ ਨਾ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ। ਬਾਈ ਦਾ ਆਲ ਬਰੀਡ ਦੇ ਵਿੱਚ ਕੰਮ ਹੈ ਤੇ ਆਲ ਇੰਡੀਆ ਡਿਲੀਵਰੀ ਹੈ। ਬਾਈ ਜੀ ਆਪਣੀ ਲੋਕੇਸ਼ਨ ਵੀ ਦੱਸ ਦਿਓ।
ਲੋਕੇਸ਼ਨ ਵੀਰੇ ਸੁਨਾਮ, ਹਾਂ, ਜ਼ਿਲ੍ਹਾ ਸੰਗਰੂਰ।
ਓਕੇ ਵੀਰੇ, ਠੀਕ ਹੈ, thank you ਵੀਰੇ।
ਓਕੇ ਵੀਰੇ, thank.
ਆ ਵੀ ਆਪਣਾ ਨਾ ਬਾਈ ਲਵੇ ਨਾ ਹੋਰ ਵੀ ਜਾਨਵਰ ਸੀਗੇ ਤੇ ਸੈਂਡ ਦੇ ਵਿੱਚ ਨੇਗੇ, ਦੇਖੋ ਤੁਸੀਂ ਦੇਖ ਹੀ ਸਕਦੇ ਹੋ। ਵੀਰੇ ਮੇਲ ਆ ਫੀਮੇਲ ਨੇਗੇ?
ਇਹ ਵੀਰੇ ਤਿੰਨੇ, ਦੋ ਫੀਮੇਲ ਨੇ, ਇੱਕ ਬੀਗਲ ਮੇਲ ਆਪਣੇ ਕੋਲ।
ਬੀਗਲ ਮੇਲ ਆ ਤੇ ਦੋ ਫੀਮੇਲ ਆ ਸੈਂਡ ਦੀਆਂ।
ਹਾਂ, ਉਹ ਮੀਟਿੰਗਾਂ ਵਾਸਤੇ ਤੇ ਸੇਲ ਵੀ ਹੈ ਮੇਲ।
ਠੀਕ ਆ, ਸੇਲ ਵੀ ਆ ਵੀਰੇ।
ਹਾਂ, ਤੇ ਮੀਟਿੰਗਾਂ ਵਾਸਤੇ ਪਹਿਲਾਂ ਸਾਰੇ ਤਰ੍ਹਾਂ ਦੇ ਬੱਚੇ ਨੇ ਘਰੇ।
ਠੀਕ ਆ ਬਾਈ ਜੀ, ਕੀ ਕੀ ਪ੍ਰਾਈਸ ਹੈ ਤੇ ਕੀ ਕੀ ਏਜ ਆ ਵੀਰੇ ਇਹਨਾਂ ਦੀ ਬੱਚੇ ਦੀ?
ਇਹਨਾਂ ਦੀ ਏਜ ਵੀਰੇ, ਮੇਲ ਦੀ ਤਾਂ, ਬੀਗਲ ਮੇਲ ਦੀ ਤਾਂ ਹੈਗੀ 2.5 ਸਾਲ, ਤੇ ਪ੍ਰਾਈਸ ਹੈਗਾ 8000 ਰੁਪਇਆ, ਤੇ ਇਹਨਾਂ ਦੋਨਾਂ ਦਾ 10,000 ਪੰਜ ਪੰਜ।
ਠੀਕ ਹੈ ਵੀਰੇ। ਠੀਕ ਹੈ। ਪੰਜ ਪੰਜ ਤੇ ਫੀਮੇਲ ਆ।
ਹਾਂ ਹਾਂ, ਫੀਮੇਲ।
ਠੀਕ ਹੈ ਵੀਰੇ, ਦੇਖ ਹੀ ਸਕਦੇ ਹੋ ਵੀਰੇ, ਸੈਂਡ ਬਣਾਣੀ ਆ ਬਰੀਡ ਦੇ ਵਿੱਚ ਨਾ ਸੈਂਡ ਬਣਾ ਦੇ।
ਹਾਂ, ਸਾਈਡ ਬਰਨਾਲ।
ਠੀਕ ਹੈ ਨਾ? ਬਾਕੀ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ, ਬਾਈ ਨੂੰ ਕੰਟੈਕਟ ਕਰ ਸਕਦੇ ਹੋ। ਓਕੇ ਵੀਰੇ।
ਠੀਕ ਹੈ ਵੀਰੇ।
ਸਤਿ ਸ਼੍ਰੀ ਅਕਾਲ ਜਸ ਬਾਈ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ, ਵਧੀਆ ਰਵੀ, ਵਧੀਆ, ਤੁਸੀਂ ਸੁਣਾਓ?
ਹੋਰ ਆਈਏ Dog Show ਤੇ?
ਹਾਂਜੀ ਹਾਂਜੀ ਵੀਰੇ।
ਦੇਖੋ ਬਾਈ ਜੀ, ਬਾਈ ਜੀ ਦੀ ਨਾ ਸਪੈਸ਼ਲਟੀ ਹੈ, ਤੁਸੀਂ ਦੇਖਿਆ ਹੋਊਗਾ ਮੇਰੇ ਨਾ ਦੋ ਤਿੰਨ ਵੀਡੀਓ ਦੇ ਵਿੱਚ ਬਾਈ ਚੌਂ ਚੌਂ ਦੇ ਬੱਚੇ ਹੀ ਲੈ ਕੇ ਆਉਂਦਾ ਬਾਈ। ਬਾਈ ਜੀ ਘੁਮਾ ਕੇ ਦਿਖਾ ਦਿਓ ਬੱਚੇ। ਬਾਈ ਜੀ ਮੇਲ ਹੈ ਫੀਮੇਲ ਹੈ ਬਾਈ ਜੀ?
ਮੇਲ ਨਹੀਂ ਦੋਏ।
ਦੋਨੇ ਹੀ ਮੇਲ ਨੇਗੇ, ਤੁਸੀਂ ਦੇਖ ਹੀ ਸਕਦੇ ਹੋ ਬੱਚੇ। ਬੱਚੇ ਬਹੁਤ ਫਰੀ ਬੱਚੇ ਨੇਗੇ, ਬਹੁਤ ਹੀ cute ਨੇਗੇ, ਇੱਕ ਟੈਡੀ ਬੇਅਰ ਟਾਈਪ ਆਪਾਂ ਕਹਿ ਦਈਏ।
ਠੀਕ ਹੈ ਨਾ? ਤੇ ਬਾਕੀ ਬਾਈ ਆਪਣਾ ਕਿਹੜੀ ਕਿਹੜੀ ਬਰੀਡ ਦੇ ਵਿੱਚ ਕੰਮ ਹੈ ਜਸ?
ਆਪਣਾ ਸਪੈਸ਼ਲੀ ਗੋਲਡਨ ਰਿਟਰੀਵਰ ਔਰ ਚੌ ਚੌ ਵੀ ਹੈ।
ਠੀਕ ਹੈ।
ਹਾਂਜੀ।
ਤੇ ਹਰ ਟਾਈਮ ਬੱਚੇ ਅਵੇਲੇਬਲ ਹੋ ਜਾਂਦੇ ਨੇਗੇ?
ਹਾਂਜੀ ਹਾਂ, ਚੌ ਚੌ ਔਰ ਗੋਲਡਨ ਰਿਟਰੀਵਰ ਆਪਣੇ ਕੋਲ ਅਵੇਲੇਬਲ ਹੀ ਰਹਿੰਦੇ 24 ਘੰਟੇ।
ਠੀਕ ਹੈ। ਤੇ ਆਲ ਇੰਡੀਆ ਡਿਲੀਵਰੀ ਆ ਬਾਈ ਆਪਣੀ?
ਹਾਂ, ਹਾਂਜੀ ਹਾਂਜੀ ਹਾਂ।
ਠੀਕ ਹੈ ਨਾ? ਤੇ ਆਪਣੀ ਲੋਕੇਸ਼ਨ ਕੀ ਪੈ ਜਾਂਦੀ ਹੈ ਵੀਰੇ?
ਲੋਕੇਸ਼ਨ ਆਪਣੀ ਜੀ ਸੰਗਰੂਰ ਡਿਸਟ੍ਰਿਕਟ ਹੈ, ਭਵਾਨੀਗੜ੍ਹ ਕੋਲ ਪਿੰਡ ਹੈ ਜੀ ਆਪਣਾ।
ਹਾਂਜੀ, ਠੀਕ ਹੈ।
ਹਾਂਜੀ।
ਤੇ ਨਾ ਬਾਈ ਜੀ ਨੂੰ ਤੁਸੀਂ ਚੌਂ ਚੌਂ ਦੇ ਬੱਚੇ ਤੇ ਗੋਲਡਨ ਰਿਟਰੀਵਰ ਦੇ ਬੱਚੇ ਦਾ ਹਰ ਟਾਈਮ ਹੀ ਅਵੇਲੇਬਲ ਹੁੰਦੇ ਨੇਗੇ। ਤੇ ਬਾਕੀ ਬਾਈ ਜੀ ਕੋਈ ਹੋਰ ਬਰੀਡ ਦਾ ਬੱਚਾ ਮੰਗੇ ਤਾਂ ਬੰਦਾ ਅਵੇਲੇਬਲ ਕਰਵਾ ਦਿੰਦੇ ਹੋ ਤੁਸੀਂ, ਠੀਕ ਹੈ ਨਾ?
ਹੋਰ ਬਰੀਡ ਆਪਣੇ ਕੋਲ ਸਾਰਾ ਕੁਝ ਹੀ ਹੁੰਦਾ ਜੀ। ਹਾਂ, ਸਾਰੇ ਕੁਝ ਅਵੇਲੇਬਲ ਹੁੰਦਾ।
ਤੇ ਬਾਕੀ ਬਾਈ ਜੀ ਪ੍ਰਾਈਸ ਦੱਸ ਦਿਓ ਮੇਲ ਦਾ, ਫੀਮੇਲ ਦਾ।
ਇਹ ਆਪਣੇ ਕੋਲ ਮੇਲ ਨੇ ਵੀਰੇ ਦੋਨੋਂ 30,000 ਰੁਪਏ ਦੇ ਨੇ।
ਠੀਕ ਹੈ, ਦੋਨੋਂ।
ਹਾਂਜੀ, ਤੇ ਜਿਹੜੀ ਫੀਮੇਲ ਹੈ ਆਪਾਂ 13,000 ਰੁਪਏ ਦੀ ਦੇ ਦਿੰਦੇ ਹਾਂ।
ਠੀਕ ਹੈ,
ਹਾਂਜੀ, ਬਾਕੀ ਕੁਆਲਿਟੀ ਕੁਆਲਿਟੀ ਦਾ ਰੇਟ ਆਪਣੇ ਕੋਲ, ਜਿਵੇਂ ਦਾ ਅਗਲਾ ਡਿਮਾਂਡ ਕਰੂਗਾ ਉਦਾਂ ਦਾ ਬੱਚਾ ਆਪਾਂ ਪ੍ਰੋਵਾਈਡ ਕਰ ਦਾਂਗੇ।
ਠੀਕ ਹੈ ਵੀਰੇ, ਠੀਕ ਹੈ। ਬਾਕੀ ਬਾਈ ਜੀ ਆਪਣਾ ਕੰਟੈਕਟ ਨੰਬਰ ਦੱਸ ਦਿਓ।
ਕੰਟੈਕਟ ਨੰਬਰ 98148 ਜੀ 72833।
ਠੀਕ ਹੈ ਨਾ? ਤੇ ਵੀਡੀਓ ਦੇ ਵਿੱਚ ਨਾ ਬਾਈ ਦਾ ਨੰਬਰ ਨੀਚੇ ਚੱਲਦਾ ਰਹੂਗਾ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਕੀ ਬਾਈ ਜੀ ਆਪਣੇ ਕੋਈ ਚੈਨਲ ਤੋਂ ਆਉਂਦਾ ਹੈ ਤਾਂ ਬੰਦਾ ਹੀ ਬਾਣ ਅੰਦਰ।
ਪੱਕਾ ਜੀ ਪੱਕਾ, ਨਾਮ ਲੈ ਕੇ ਵੀਡੀਓ ਸ਼ੇਅਰ ਕਰਕੇ ਆਊਗਾ ਤਾਂ ਉਹਦਾ ਮਾਨ ਆਦਰ ਵਧੀਆ ਕਰਾਂਗੇ ਜੀ।
ਹਾਂ, ਠੀਕ ਹੈ ਵੀਰੇ, ਓਕੇ ਬਾਈ।
ਓਕੇ ਜੀ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਹੈ ਜੀ?
ਹਾਂਜੀ, ਵਧੀਆ ਜੀ, ਬਹੁਤ ਵਧੀਆ ਜੀ।
ਹੋਰ ਬਾਈ ਜੀ ਬੱਚੇ ਲੈ ਕੇ ਆਏ ਨੇ ਬਾਈ ਜੀ, ਫਰੈਂਚ ਦੇ ਨੇਗੇ, ਤੁਸੀਂ ਦੇਖ ਸਕਦੇ ਹੋ ਮਾਰਲੇ ਕਲਰ ਦੇ ਵਿੱਚ ਬੱਚਾ ਹੈ। ਤੇ ਬਾਈ ਜੀ ਘੁਮਾ ਕੇ ਦਿਖਾ ਦਿਓ ਬੱਚਾ। ਬਾਈ ਜੀ ਕਿੰਨੀ ਏਜ ਹੋ ਗਈ ਬੱਚੇ ਦੀ ਜੀ?
ਇਹ 5 ਮੰਥ ਹੈ ਜੀ।
5 ਮੰਥ ਦਾ ਬਾਈ ਜੀ। ਕੀ ਕੁਛ ਹੈ ਭਾਜੀ ਇਹਦੇ ਵਿੱਚ?
ਇਹ ਦੋ ਮੇਲ ਹੈ ਜੀ, ਦੋ ਫੀਮੇਲਾਂ ਨੇ ਜੀ।
ਦੋ ਮੇਲ ਨੇ, ਦੋ ਫੀਮੇਲਾਂ ਨੇਗੀਆਂ, ਤੁਸੀਂ ਦੇਖ ਹੀ ਸਕਦੇ ਹੋ। ਬਲੈਕ ਦੇ ਵਿੱਚ ਹੈ ਬੱਚਾ ਨਾ ਜੀ ਭਾਜੀ? ਹਾਂ।
ਹਾਂਜੀ ਹਾਂ, ਇਹ ਫੀਮੇਲਾਂ ਦੋ ਜੀ, ਆਹ ਦੋ ਮੇਲ ਹੈ ਜੀ।
ਅੱਛਾ ਜੀ, ਇਹ ਬ੍ਰੈਂਡਲ ਦੇ ਵਿੱਚ ਵੀ ਬੱਚੇ ਨੇ, ਬਲੈਕ ਦੇ ਵਿੱਚ ਬੱਚੇ ਵੀ ਨੇ, ਦੋ ਮੇਲ ਨੇ, ਦੋ ਫੀਮੇਲਾਂ ਨੇਗੀਆਂ। ਤੇ ਬਾਕੀ ਬਾਈ ਜੀ ਇਹਦਾ ਪ੍ਰਾਈਸ ਕੀ ਹੈ ਭਾਜੀ, ਮੇਲ ਦਾ ਫੀਮੇਲ ਦਾ?
ਸਰ, ਮੇਲ ਹੈਗਾ 12,000 ਦਾ ਜੀ, ਫੀਮੇਲ 10,000 ਜੀ।
ਠੀਕ ਹੈ ਜੀ, ਫੀਮੇਲ 10,000 ਦੇ। ਤੇ ਬਾਕੀ ਬਾਈ ਜੀ ਆਪਣਾ ਹੋਰ ਕਿਹੜੀ ਕਿਹੜੀ ਬਰੀਡ ਦੇ ਵਿੱਚ ਕੰਮ ਹੈ?
ਬਲੀਡ ਹਰੇ ਸਾਰੀ ਮਿਲ ਜਾਂਦੀ ਜੀ ਆਪਣੇ ਕੋਲ।
ਸਾਰੀ ਮਿਲ ਜਾਂਦੀ ਹੈ।
ਹਾਂਜੀ ਹਾਂ,
ਠੀਕ ਹੈ ਬਾਈ ਜੀ, ਆਲ ਬਰੀਡ ਦੇ ਵਿੱਚ ਕੰਮ ਹੈ। ਤੇ ਬਾਈ ਜੀ ਆਲ ਇੰਡੀਆ ਡਿਲੀਵਰੀ ਵੀ ਕਰ ਦਿੰਦੇ ਆ ਜੇ ਅੱਗੇ ਪਿੱਛੇ ਬੱਚਾ ਭੇਜਣਾ ਹੋਵੇ?
ਹਾਂਜੀ ਹਾਂ, ਬਿਲਕੁਲ ਬਿਲਕੁਲ।
ਠੀਕ ਹੈ ਬਾਈ ਜੀ, ਆਪਣਾ ਕੰਟੈਕਟ ਨੰਬਰ ਦੱਸ ਦਿਓ ਜੀ।
95013 22580 ਜੀ।
ਠੀਕ ਹੈ ਜੀ, ਠੀਕ ਹੈ ਬਾਈ ਜੀ। ਤੇ ਵੀਡੀਓ ਦੇ ਵਿੱਚ ਨਾ ਬਾਈ ਜੀ ਦਾ ਨੰਬਰ ਚੱਲਦਾ ਰਹੂਗਾ, ਬਾਈ ਜੀ ਦੀ ਆਲ ਇੰਡੀਆ ਡਿਲੀਵਰੀ ਹੈ। ਤੇ ਬੱਚੇ ਫਿਲਹਾਲ ਬਾਈ ਜੀ ਦੇ ਫਰੈਂਚ ਦੇ ਪਏ ਨੇ ਤੇ ਆਲ ਟਾਈਪ ਦੇ ਹੀ ਬੱਚੇ ਮਿਲ ਜਾਂਦੇ ਨੇ। ਤੇ ਬਾਕੀ ਬਾਈ ਜੀ ਤੇ ਆਪਣੀ ਆਲ ਇੰਡੀਆ ਡਿਲੀਵਰੀ ਤਾਂ ਹੈਗੀ ਆ, ਠੀਕ ਹੈ ਨਾ?
ਹਾਂਜੀ ਹਾਂ, ਬਿਲਕੁਲ।
ਤੇ ਓਕੇ ਭਾਜੀ, ਆਪਣੀ ਲੋਕੇਸ਼ਨ ਦੱਸ ਦਿਓ।
ਲੋਕੇਸ਼ਨ ਸੰਗਰੂਰ ਜੀ।
ਸੰਗਰੂਰ ਬਾਈ ਜੀ, ਸੰਗਰੂਰ ਲੋਕੇਸ਼ਨ ਪੈਂਦੀ ਹੈ ਭਾਜੀ, ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਓਕੇ ਵੀਰ ਜੀ, thank you ਜੀ।
ਓਕੇ ਜੀ, ਓਕੇ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ, ਠੀਕ ਹੈ ਜੀ, ਤੁਸੀਂ ਦੱਸੋ ਜੀ।
ਹੋਰ ਆ ਗਏ Dog Show ਤੇ?
ਹਾਂਜੀ ਹਾਂਜੀ।
ਮੈਂ ਕਿਹਾ ਬਾਈ ਜੀ ਨਾ ਮਾਨਸਾ ਦੀ ਹੀ ਲੋਕੇਸ਼ਨ ਹੈ ਬਾਈ ਜੀ ਦੀ। ਤੇ ਬਾਈ ਜੀ ਹਸਕੀ ਦੇ Puppy ਲੈ ਕੇ ਆਏ ਸੀਗੇ, ਤੁਸੀਂ ਦੇਖ ਹੀ ਸਕਦੇ ਹੋ। ਬਲੈਕ ਵਾਈਟ ਦੇ ਵਿੱਚ ਬੱਚਾ ਹੈ ਜੀ, ਗ੍ਰੇ ਵਾਈਟ ਦੇ ਵਿੱਚ ਬੱਚੇ ਆ, ਵਾਈਟ ਦੇ ਵਿੱਚ ਬੱਚੇ ਆ, ਠੀਕ ਹੈ ਨਾ?
ਬੁਲੀ ਕੋਟ।
ਬੁੱਲੀ ਕੋਟ ਦੇ ਵਿੱਚ ਹੈ। ਤੇ ਤੁਸੀਂ ਬਾਈ ਜੀ ਨਾਲ ਗੱਲ ਕਰਦੇ ਆ। ਬਾਕੀ ਬਾਈ ਜੀ ਬੱਚੇ ਸਾਰੇ ਬਲੂ ਆਈਜ਼ ਨੇ ਹੈਗੇ?
ਹਾਂਜੀ ਹਾਂਜੀ, ਸਾਰੇ ਬਲੂ ਆਈਜ਼ ਨੇ।
ਕਿੰਨੇ ਬੱਚੇ ਵੀਰੇ? 7 ਬੱਚੇ।
7 ਜੀ।
7 ਦੇ ਵਿੱਚ ਵੀਰੇ ਬਲੈਕ ਵਾਈਟ ਬੱਚੇ ਵੀ ਹੈ, ਗ੍ਰੇ ਵਾਈਟ ਵੀ ਹੈ, ਵਾਈਟ ਵੀ ਨੇ। ਤੇ ਤੁਹਾਨੂੰ ਮੈਂ ਦਿਖਾਈ ਦੇਵਾਂ, ਆਹ ਦੇਖੋ ਬੱਚੇ ਸਾਰੇ ਬਲੂ ਆਈਜ਼ ਬੱਚੇ ਨੇਗੇ।
ਹਾਂਜੀ ਹਾਂਜੀ,
ਤੇ ਬਾਕੀ ਬਾਈ ਜੀ ਨਾਲ ਗੱਲ ਕਰਦੇ ਆ।
ਟੌਪ ਕੁਆਲਿਟੀ ਸਾਰੇ।
ਵੀਰੇ ਆਪਣਾ ਮੇਲ ਤੇ ਫੀਮੇਲ ਦਾ ਕੀ ਕੀ ਪ੍ਰਾਈਸ ਹੋਊਗਾ?
ਵੀਰੇ ਮੇਲ ਦਾ 15,000, ਫੀਮੇਲ ਦਾ 12,000।
ਠੀਕ ਹੈ, ਠੀਕ ਹੈ।
ਤੇ ਬਾਕੀ ਬਾਈ ਜੀ ਆਲ ਇੰਡੀਆ ਡਿਲੀਵਰੀ ਆਪਣੀ।
ਹਾਂਜੀ ਹਾਂਜੀ।
ਤੇ ਹੋਰ ਕਿਹੜੀ ਕਿਹੜੀ ਬਰੀਡ ਦੇ ਵਿੱਚ ਕੰਮ ਹੈ ਵੀਰੇ ਆਪਣਾ?
ਇਹ ਆਪਣਾ ਜਰਮਨ ਆ ਇੱਕ ਮੇਲ ਜੀ।
ਜਰਮਨ ਦੇ ਵਿੱਚ ਹੈ ਕੰਮ। ਜਰਮਨ ਦੇ ਵਿੱਚ Puppy ਮਿਲ ਜਾਂਦੇ ਨੇ ਤੁਹਾਡੇ ਲਵੇ?
ਹਾਂਜੀ ਹਾਂਜੀ।
ਠੀਕ ਹੈ। ਤੇ ਫਿਲਹਾਲ ਨਾ ਹਜੇ ਆਹ ਮੇਲ ਹੈ ਤੁਹਾਡਾ, ਸੇਲ ਹੈ ਜੀ?
ਹਾਂ, ਇਹ ਸੇਲ ਹੈ ਵੀ ਜੀ।
ਇਹ ਵੀ ਤੁਸੀਂ ਮੇਲ ਦੇਖ ਹੀ ਸਕਦੇ ਹੋ, ਸੇਲ ਹੈ ਭਾਜੀ। ਭਾਜੀ ਕਿੰਨੀ ਏਜ ਦਾ ਬੱਚਾ ਹੈ?
ਹਸਕੀ, ਇਹ 6 ਮਹੀਨਿਆਂ ਦਾ ਜੀ।
6 ਮਹੀਨੇ ਦਾ। ਕਿਹੜਾ ਕੋਟ ਹੈ ਭਾਜੀ?
ਲੌਂਗ ਕੋਟ
ਲੌਂਗ ਕੋਟ ਦੇ ਵਿੱਚ ਬੱਚਾ ਜੀ, ਤੁਸੀਂ ਦੇਖ ਹੀ ਸਕਦੇ ਹੋ। ਤੇ ਬਾਕੀ ਬਾਈ ਜੀ ਤੋਂ ਪੁੱਛਦੇ ਆਪਾਂ ਨੰਬਰ, ਮੋਬਾਈਲ ਨੰਬਰ ਬਾਈ ਜੀ ਦਾ।
ਹੈ, ਦੇ ਦੇ ਦਾਂਗੇ।
ਵੀਰੇ ਆਪਣਾ ਮੋਬਾਈਲ ਨੰਬਰ ਦੱਸ ਦਿਓ। ਠੀਕ ਹੈ ਜੀ, ਠੀਕ ਹੈ।
9915926600।
ਤੇ ਨੀਚੇ ਨਾ ਬਾਈ ਦਾ ਵੀਡੀਓ ਦੇ ਵਿੱਚ ਨੰਬਰ ਚੱਲਦਾ ਰਹੂਗਾ, ਬਾਈ ਜੀ ਨੂੰ ਤੁਸੀਂ ਹਸਕੀ ਦੇ ਵਿੱਚ, ਜਰਮਨ ਦੇ ਵਿੱਚ, ਬੱਚਿਆਂ ਦੇ ਵਿੱਚ ਤੁਸੀਂ ਕੰਟੈਕਟ ਕਰ ਸਕਦੇ ਹੋ। ਤੇ ਬਾਈ ਜੀ ਆਪਣੀ ਆਲ ਇੰਡੀਆ ਡਿਲੀਵਰੀ ਆ ਨਾ?
ਹਾਂਜੀ ਹਾਂਜੀ।
ਠੀਕ ਹੈ ਨਾ? ਤੇ ਓਕੇ ਭਾਜੀ। ਤੇ ਬਾਕੀ ਆਪਣਾ ਕੋਈ ਚੈਨਲ ਤੋਂ ਕੋਈ ਬੰਦਾ ਆਉਂਦਾ ਆ, ਬੱਚੇ ਦੇ ਵਿੱਚ ਕੁਝ ਡਿਸਕਾਊਂਟ ਕਰ ਦੋਗੇ?
ਹਾਂ ਹਾਂ, ਜ਼ਰੂਰ ਕਰਾਂਗੇ ਜੀ।
ਠੀਕ ਹੈ ਵੀਰੇ, ਓਕੇ, ਧੰਨਵਾਦ ਵੀਰੇ।
ਓਕੇ ਜੀ, ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਵੀਰੇ, ਬਹੁਤ ਵਧੀਆ, ਠੀਕ ਠਾਕ।
ਹਾਂ ਵਧੀਆ ਵੀਰੇ ਵਧੀਆ। ਆ ਗਏ Dog Show ਤੇ?
ਹਾਂਜੀ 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 ਭਰਾ, ਹਾਂਜੀ ਹਾਂਜੀ।
ਦੇਖੋ ਬਾਈ ਜੀ, ਬੱਚੇ ਬਾਈ ਜੀ ਲਵੇ ਨਾ ਲੈਬਰੇ, ਸਿਡਜੂ, ਗੋਲਡਨ ਰਿਟਰੀਵਰ ਦੇ ਵਿੱਚ ਨੇਗੇ। ਤੇ ਬਾਕੀ ਬਾਈ ਜੀ ਦਾ ਨਾ ਆਲ ਬਰੀਡ ਦੇ ਵਿੱਚ ਹੀ ਕੰਮ ਹੈ ਬਾਈ ਦਾ, ਤੇ ਸਟੱਡ ਸਰਵਿਸ ਵੀ ਹੈ। ਤੇ ਬੱਚੇ ਨੀਚੇ ਵੀ ਪਏ ਨੇ ਬਾਈ ਜੀ, ਕਲਚਰ ਦੇ ਵੀ ਪਏ ਨੇ ਬੱਚੇ, ਠੀਕ ਹੈ, ਪਮੇਰੀਅਨ ਦੇ ਵੀ ਨੇ। ਤੇ ਬਾਕੀ ਆਪਾਂ ਗੱਲ ਕਰਦੇ ਹਾਂ ਬਾਈ ਜੀ ਨਾਲ, ਲੈਬਰੇ ਦੇ ਬੱਚੇ ਦਾ ਪ੍ਰਾਈਸ ਕੀ ਹੈ ਭਾਜੀ, ਏਜ ਕੀ ਹੈ?
ਏਜ ਬਾਈ ਇਹਦੀ 35 ਦਿਨ ਆ।
ਠੀਕ ਹੈ ਬਾਈ ਜੀ,
ਇਹ ਬੌਬਲੈਨ ਦੀ ਬਲੱਡ ਲਾਈਨ ਚੋਂ ਆ ਤੇ 15,000 ਰੁਪਏ ਪ੍ਰਾਈਜ਼ ਆ ਬਾਈ ਇਹਦਾ।
ਠੀਕ ਹੈ ਬਾਈ ਜੀ।
ਸ਼ਾਰਟ ਟੇਲ ਆ, ਰਿੰਕਲ ਵਾਲਾ ਬੱਚਾ ਹੋਊਗਾ।
15,000 ਰੁਪਏ ਪ੍ਰਾਈਸ ਹੈ। ਸ਼ਾਰਟ ਟੇਲ ਦੇ ਵਿੱਚ ਹੈ ਤੇ ਸ਼ਾਰਟ ਹੀ ਟੇਲ ਹੈ, ਸ਼ਾਰਟ ਹੀ ਮਜਲ ਦੇ ਵਿੱਚ, ਤੇ ਈਅਰ ਵੀ ਪੂਰੇ ਅੱਛੇ ਨੇਗੇ, ਠੀਕ ਹੈ ਨਾ।
ਹੂੰ ਹੂੰ
ਤੇ ਬਾਕੀ ਬਾਈ ਸਿਡਜੂ?
ਇਹ ਹੈਗੀ ਸੈਟਜੂ ਫੀਮੇਲ, 7000 ਰੁਪਏ ਪ੍ਰਾਈਜ਼ ਆ ਬਾਈ ਜੀ।
ਠੀਕ ਹੈ ਬਾਈ ਜੀ, ਠੀਕ ਠੀਕ।
45 ਦਿਨ ਏਜ ਆ ਇਹਦੀ, ਫੁੱਲ ਮਾਰਕਿੰਗ ਹੈ, ਅੰਡਰ ਨੋਜ਼ ਹੈ।
ਤੇ ਬਾਕੀ ਬਾਈ ਜੀ ਆਹ ਗੋਲਡਨ ਰਿਟਰੀਵਰ ਭਾਜੀ?
ਗੋਲਡਨ ਰਿਟਰੀਵਰ ਬਾਈ ਜੀ ਇਹ ਲੱਗ ਜੂ 6000 ਰੁਪਏ ਦੀ ਫੀਮੇਲ।
ਠੀਕ ਹੈ। ਮੇਲ ਭਾਜੀ?
ਮੇਲ ਲੱਗ ਜੂਗਾ ਬਾਈ ਜੀ 11,000 ਦਾ।
11,000 ਦਾ।
ਆ ਪਮੇਰੀਅਨ ਫੀਮੇਲ ਆ, 2500 ਰੁਪਏ ਦੀ ਲੱਗ ਜੂ ਬਾਈ ਜੀ।
ਠੀਕ ਹੈ ਬਾਈ ਜੀ। ਦੇਖੋ ਪੂਰੀ ਸਨੋ ਵਾਈਟ ਦੇ ਵਿੱਚ ਫੀਮੇਲ ਹੈ। ਬਾਈ ਜੀ ਨੇ ਅੱਜ ਰੇਟ ਹੀ ਇੰਨਾ ਨੀਚੇ ਕਰਤਾ, ਕਹਿੰਦਾ ਬਾਈ ਜੀ ਤੁਹਾਡੀ ਵੀਡੀਓ ਦੇ ਵਿੱਚ ਨਾ ਬੱਚਾ ਦੇਖੋ, ਅੱਜ ਤੁਹਾਨੂੰ ਮੈਂ ਕਹਿੰਦਾ ਵੀ ਤਾਂ ਕੋਈ ਜੇ ਬੰਦਾ ਲੈਣਾ ਚਾਹੁੰਦਾ ਤਾਂ 2500 ਰੁਪਏ ਦੀ ਫੀਮੇਲ ਦੇ ਦਾਂਗੇ ਆਪਾਂ ਪਮੇਰੀਅਨ ਦੀ।
ਹਾਂ, ਫੀਮੇਲ ਆ, ਹਾਂਜੀ
ਤੁਸੀਂ ਦੇਖ ਸਕਦੇ ਹੋ ਬੱਚਾ ਬਹੁਤ ਐਕਟਿਵ ਹੈ, ਬਹੁਤ ਸਨੋ ਵਾਈਟ ਦੇ ਵਿੱਚ ਬੱਚਾ ਹੈ। ਤੇ ਬਾਕੀ ਬਾਈ ਜੀ ਆਪਣਾ ਆਲ ਬਰੀਡ ਦੇ ਵਿੱਚ ਹੀ ਕੰਮ ਹੈ ਨਾ?
ਹਾਂਜੀ। ਆਲ ਬਰੀਡ ਸਟੱਡ ਵੀ ਆਲ ਬਰੀਡ ਦੇ ਹੈਗੇ ਆ ਬਾਈ ਜੀ ਆਪਣੇ ਕੋਲੇ, ਬੱਚੇ ਵੀ ਆਲ ਬਰੀਡ ਦੇ ਮਿਲ ਜਾਂਦੇ ਆ।
ਠੀਕ ਹੈ, ਠੀਕ ਹੈ ਬਾਈ ਜੀ।
ਤੇ ਆਪਣੇ ਕੋਲੇ ਇੱਕ ਟੋਏ ਪੌਮ ਦਾ ਬੱਚਾ ਮਿਲ ਜੂਗਾ, 2.5 ਮਹੀਨੇ ਦੀ ਉਮਰ ਹੈ ਇਹਦੀ,
ਜੀ ਆਹ ਦੇਖੋ ਜੀ, ਟੋਏ ਪੌਮ ਦਾ ਬੱਚਾ ਹੈ, ਬਹੁਤ ਸੋਹਣਾ ਬੱਚਾ ਹੈ।
2.5 ਮਹੀਨੇ ਏਜ ਹੈ ਇਹਦੀ।
ਅੱਛਾ ਜੀ,
ਹਾਂਜੀ, 15,000 ਰੁਪਏ ਪ੍ਰਾਈਜ਼ ਹੈ ਜੀ ਇਹਦਾ।
ਠੀਕ ਹੈ ਭਾਈ ਜੀ। ਤੇ ਤੁਸੀਂ ਚੈੱਕ ਕਰ ਸਕਦੇ ਹੋ ਬੱਚੇ ਦੀ ਕੁਆਲਿਟੀ, ਬਹੁਤ ਸੋਹਣਾ ਬੱਚਾ ਹੈ, ਅੱਛੀ ਕੁਆਲਿਟੀ ਦਾ ਬੱਚਾ ਹੈ, ਠੀਕ ਹੈ ਨਾ ਭਾਜੀ।
All pug exhibitors are requested to please
ਇਹਦਾ ਪ੍ਰਾਈਸ ਜੀ?
ਇਹ 15,000 ਰੁਪਏ ਦਾ ਹੈ।
15,000 ਰੁਪਏ ਦਾ ਬੱਚਾ ਭਾਜੀ ਦੇ ਦੇਣਗੇ, ਠੀਕ ਹੈ ਨਾ।
ਹਾਂਜੀ, ਗਾਰੰਟੀ ਹੋਊ ਟੋਏ ਪੌਮ ਦੀ।
call ring number 3।
ਠੀਕ ਹੈ ਭਾਜੀ।
ਹਾਂਜੀ, ਇੱਕ ਮਿਲ ਜੂ ਬਾਈ ਜੀ ਕਲਚਰ ਪੌਮ,
ਜਿੰਨੇ ਵੀ ਪਗ ਐਗਜ਼ੀਬਿਟਰ ਨੇ ਆਪਣੇ ਆਪਣੇ ਸਪੈਸੀਮੈਨ ਪਲੀਜ਼ ਰੈਡੀ ਰੱਖਣ।
7000 ਰੁਪਏ ਦੀ ਫੀਮੇਲ ਹੈ ਜੀ।
7000 ਰੁਪਏ ਦੀ ਫੀਮੇਲ ਹੈ, ਪੂਰੀ ਰੈੱਡ ਦੇ ਵਿੱਚ ਅੱਛੀ ਫੀਮੇਲ ਹੈ।
ਹਾਂਜੀ, ਇਹ 45 ਦਿਨ ਦੀ ਹੈ।
ਠੀਕ ਹੈ ਭਾਜੀ, ਠੀਕ ਹੈ।
ਹਾਂਜੀ
ਬਾਕੀ ਭਾਜੀ ਆਲ ਇੰਡੀਆ ਡਿਲੀਵਰੀ ਹੈ ਨਾ ਆਪਣੀ?
ਹਾਂਜੀ, ਡਿਲੀਵਰੀ ਹੋ ਜੂ ਬਾਈ, ਡਿਲੀਵਰੀ ਦਾ ਅਲੱਗ ਲੱਗੂਗਾ ਜੋ ਵੀ ਹੋਇਆ।
ਠੀਕ ਹੈ।
ਡਿਲੀਵਰੀ ਦੀ ਐਕਸਟਰਾ ਚਾਰਜਿੰਗ ਹੋਊਗੀ। ਦੇਖੋ ਬਾਈ ਜੀ, ਜਰਮਨ ਦੇ ਬੱਚੇ ਨੇਗੇ।
ਹਾਂਜੀ,
ਭਾਜੀ, ਕਿਹੜੇ ਕੋਟ ਦੇ ਵਿੱਚ ਬੱਚੇ ਨੇ ਇਹ?
ਇਹ ਬਾਈ ਮੀਡੀਅਮ ਕੋਟ ਆ ਜੀ।
ਮੀਡੀਅਮ ਕੋਟ ਦੇ ਵਿੱਚ।
ਹਾਂਜੀ ਹਾਂਜੀ,
ਘੁਮਾ ਕੇ ਦਿਖਾ ਦਿਓ ਬੱਚੇ ਭਾਜੀ, ਬੱਚੇ ਬਹੁਤ ਸੋਹਣੇ ਨੇਗੇ, ਡਾਰਕ ਦੇ ਵਿੱਚ ਨੇ ਬੱਚੇ।
ਆਮ ਤਾਂ ਇਹਨੂੰ ਡਬਲ ਕਹਿ ਕੇ ਦੇ ਦਿੰਦੇ ਆ, ਪਰ ਜਿਹੜੀ ਚੀਜ਼ ਆਪਾਂ ਮੀਡੀਅਮ ਤਾਂ ਮੀਡੀਅਮ ਕਹਿ ਕੇ ਦੇਵਾਂਗੇ।
ਠੀਕ ਹੈ, ਬਲੈਕ ਫੇਸ ਦੇ ਵਿੱਚ ਬੱਚੇ ਨੇ, ਪੂਰੇ ਸੋਹਣੇ ਬੱਚੇ ਨੇਗੇ, ਠੀਕ ਹੈ ਨਾ?
ਹਾਂਜੀ,
ਤੁਸੀਂ ਦੇਖ ਹੀ ਸਕਦੇ ਹੋ। ਤੇ ਬਾਕੀ ਬਾਈ ਜੀ, ਆਪਣਾ ਕੰਟੈਕਟ ਨੰਬਰ ਦੱਸ ਦਿਓ।
9464462525 ਬਾਈ, 9464462525 ਬਾਈ।
ਠੀਕ ਹੈ ਨਾ? ਠੀਕ ਹੈ ਨਾ? ਤੇ ਬਾਕੀ ਬਾਈ ਜੀ ਦਾ ਆਲ ਇੰਡੀਆ ਡਿਲੀਵਰੀ ਆ, ਤੇ ਬਾਈ ਜੀ ਨਾਲ ਤੁਸੀਂ ਕੰਟੈਕਟ ਕਰਨਾ ਹੋਵੇ ਤਾਂ ਨੀਚੇ ਵੀਡੀਓ ਦਾ ਨੰਬਰ ਚੱਲਦਾ ਰਹੂਗਾ। ਆਲ ਬਰੀਡ ਦੇ ਵਿੱਚ ਬਾਈ ਦੀ ਸਟੱਡ ਸਰਵਿਸ ਵੀ ਹੈ ਤੇ ਠੀਕ ਹੈ ਨਾ, Puppy ਵੀ ਸੇਲ ਕਰ ਦੇਣਗੇ। ਤੇ ਬਾਕੀ ਬਾਈ ਜੀ, ਓਕੇ ਬਾਈ ਜੀ, thank you.
Okay by ਜੀ, thank you ਜੀ।